ਭੇਜ ਦਿੱਤਾ ਗਿਆ।
ਚਲੋ ਚਾਬੀ ਉੱਤੀ ਜਾਮ ਹੋ ਗਈ ਸੀ।
ਇਹਦੇ 'ਚ ਹੈ ਕੁਝ ਨਹੀਂ ਐਕਟਿਵਾ 'ਚ ਭਾਜੀ।
ਕੀ ਹੈਗਾ?
ਭਾਜੀ ਨਹੀਂ, ਫਿਲਹਾਲ ਨਾ ਮੇਰੇ ਆਉਣ ਤੋਂ ਪਹਿਲਾਂ ਜਿਹੜਾ ਐਂਬੂਲੈਂਸ 'ਚ ਮੁੰਡਾ ਰੱਖ ਲਿਆ ਸੀਗਾ, ਬਟ ਮੈਂ ਇਹ ਦੇਖਿਆ ਜਦੋਂ ਕਲੋਜ਼ ਕੀਤੀ ਹੈ ਆਪਾਂ, ਤੇ ਮੇਰੇ ਨਾਲ ਦੇ ਕੁਝ ਮੁੰਡੇ ਸੀਗੇ ਜਿਨ੍ਹਾਂ ਨੇ ਪਹਿਲਾਂ ਰੱਖਤਾ ਸੀ। ਉਹ 30 ਕੁ ਸਾਲ ਦੀ ਉਮਰ ਲੱਗਦੀ ਹੈ ਮੁੰਡੇ ਦੀ। ਫਿਲਹਾਲ ਹੈ ਤਾਂ ਆਪਣਾ ਲੋਕਲ ਹੀ ਮੁੰਡਾ ਹੈ ਕੋਈ ਨਾ ਕੋਈ, ਬਟ ਉਹਦੇ ਥੋੜਾ ਬਲੱਡ ਨਿਕਲ ਰਿਹਾ ਸੀਗਾ ਸਿਰ ਵਾਲੀ ਸਾਈਡ ਤੋਂ, ਤਾਂ ਕਾਫੀ ਸੱਟਾਂ ਲੱਗੀਆਂ ਉਹਦੇ। ਫਿਲਹਾਲ ਠੀਕ ਸੀਗਾ, ਬੋਲ ਰਿਹਾ ਸੀਗਾ, ਤਾਂ ਉਹਨੂੰ ਐਂਬੂਲੈਂਸ 'ਚ ਪਾ ਕੇ ਭੇਜ ਦਿੱਤਾ ਹੈ।
ਉਹਦਾ ਪਤਾ ਲੱਗਿਆ ਕੌਣ, ਪਤਾ ਦੱਸਿਆ ਉਹਨੇ ਕਿੱਥੋਂ ਦਾ, ਕਿੱਥੋਂ ਦਾ ਨਹੀਂ?
ਨਹੀਂ ਸਰ, ਕੁਝ ਐਦਾਂ ਦਾ ਕੁਝ ਨਹੀਂ ਦੱਸਿਆ ਉਹਨੇ।
ਠੀਕ ਹੈ ਜੀ।